ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਇੱਕ ਤਾਂ ਗੱਬਣ ਤੋਕੜ ਚੈੱਕ ਪਾਸ ਆ ਤੇ ਇੱਕ ਆ ਗਈ ਕੱਲੀ ਤੋਕੜ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਠੀਕ ਆ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਬਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਸਟੀਲ ਫੂਲ ਆ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਹੂੰ। ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਤੇ।
ਠੀਕ ਹੈ ਬਾਈ।
ਹਾਂ, ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਕੰਟੈਕਟ ਨੰਬਰ ਬੋਲ ਦਿਓ। ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹੂੰ।
ਤੇ ਬਾਈ ਮਨੂ, ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਵੀ।
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਤਾਂ ਹੈਗੀ ਆ ਚਾਰ ਪੰਜ ਮਹੀਨੇ ਦੀ, ਆਪਾਂ ਲਈ ਆ।
ਠੀਕ ਆ।
ਹੂੰ।
ਕਿੰਨਾ ਦੁੱਧ ਆ ਮਨੂ?
ਦੁੱਧ ਦਸ ਕਿਲੋ ਦੋਨਾਂ ਵੇਲੇ ਦਾ।
ਠੰਡੀ ਸੀਲ ਫੁੱਲ ਆ?
ਵਧੀਆ।
ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ।
ਠੀਕ ਆ। ਤੇ ਜੇ ਕੋਈ ਮੰਨ ਕੇ ਚੱਲੋ ਵੀ ਦੋ ਟਾਈਮ ਕੋਈ ਚਵਾਈ ਕਰਨੀ ਚਾਹੁੰਦਾ?
ਹਾਂ, ਉਹ ਕਰ ਲੈ ਇਲਾਜ ਭਾਂਦੀ ਤਿੰਨ ਚਾਰ ਦਿਨ ਚੋਈ।
ਠੀਕ ਹੈ ਬਾਈ। ਤੇ ਥਣਾਂ ਦੀ ਕੁਆਲਿਟੀ ਬਾਈ ਆਪਾਂ ਨੇੜਿਓਂ ਚੈੱਕ ਕਰਵਾਉਣਾ। ਕੱਲਾ ਕੱਲਾ ਥਣਾ ਨਿਖੜਵਾ ਥਣਾ, ਪੂਰੀ ਵਿਥੀ ਜਿਹਨੂੰ ਕਹਿ ਦਈਏ ਥਣ ਲੱਗਿਆ ਵਾ, ਗੁਲਾਬੀ ਥਣਾ ਬਹੁਤ ਚੰਗਾ। ਤੇ ਚਵਾਈ ਬਾਈ ਕਹਿੰਦੇ ਇੱਕ ਨੰਬਰ ਆ ਗਈ। ਖੋਲਿਓ ਮੈਨੂੰ, ਤੋਰਿਓ ਬਾਈ ਖੋਲ ਕੇ ਮਾੜੀ ਜੀ। ਕੱਦ ਬਾਈ ਬਹੁਤ ਚੰਗਾ ਆ ਗਿਆ, ਪ੍ਰਿੰਟ ਬਹੁਤ ਚੰਗਾ, ਸੁਨੱਖਪਣਾ ਨਾਲ ਜੇ ਗੱਲ ਕਰੀਏ ਵੈੜ ਚ ਫੁੱਲ ਆ ਗਿਆ, ਪਲੀ ਪੁਲੀ ਵੀ ਬਹੁਤ ਆ ਬਾਈ, ਹਨਾ?
ਹਾਂ ਹਾਂ, ਪਹਿਲੀ ਵਧੀਆ।
ਹੂੰ। ਲੈ ਫੇਸ ਬਿਊਟੀ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ ਗਈ। ਰੰਗ ਰੂਪ ਬਹੁਤ ਚੰਗਾ ਆ ਗਿਆ ਹਨਾ?
ਹਾਂ ਹਾਂ, ਵਧੀਆ।
ਵੱਡੇ ਢਾਂਚੇ ਚ ਆ ਗਈ ਬਾਈ। ਪ੍ਰਿੰਟ ਦੇਖੋ ਪਹਿਲਾਂ ਤਾਂ ਬਹੁਤ ਕਮਾਲ ਦਾ ਆ ਗਿਆ।
ਹੂੰ ਹੂੰ।
ਲੇਵਾ ਕਿਵੇਂ ਤਿਆਰ ਕਰਦੀ ਆ ਬਾਈ ਸ਼ਾਮ ਤੱਕ?
ਲਾ ਵਧੀਆ ਕਰਦੇ ਲੇਵਾ ਤਾਂ।
ਠੀਕ ਆ। ਸ਼ਾਮ ਤੱਕ ਬਾਈ ਕਹਿੰਦਾ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੈਗੀ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਟਾਈਮ ਵੀਡੀਓ ਬਣਾਉਣ ਦਾ ਥੋੜਾ ਹੀ ਹੋਇਆ ਕਿ ਨਹੀਂ ਬਾਈ?
ਹੂੰ।
ਤੇ ਲੇਵਾ ਆਪਾਂ ਪਿੱਛੇ ਤੋਂ ਬਾਈ ਚੈੱਕ ਕਰਵਾ ਦਿੰਦੇ ਹਾਂ। ਬਹੁਤ ਸੋਹਣਾ ਹਵਾਨਾ ਹੈਗਾ ਕਰਮ ਵਾਲੀ ਦਾ, ਚੈੱਕ ਕਰ ਸਕਦੇ ਹੋ। ਤੇ ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀ ਤਿਆਰ ਹੁੰਦੀ ਹੈਗੀ।
ਬਾਕੀ ਸੀਲ ਠੰਡੀ ਬਹੁਤ ਆ ਬਈ।
ਹੂੰ, ਠੰਡੀ ਸੀਲ ਫੁੱਲ ਆ, ਨਾੜਾਂ ਨੂੜਾਂ ਦਿਖਾਉਣਾ ਇਹਦੇ ਲੇਵੇ ਤੇ।
ਲੇਵਾ ਲੂਆ ਵਿਖਾ ਦੇ।
ਇੱਕ ਨੰਬਰ ਨਾੜਾਂ ਗੇ, ਕੱਲੀ ਕੱਲੀ ਨਾੜ ਦਿਖਦੀ ਹੈਗੀ ਕਰਮ ਵਾਲੀ ਦੀ। ਤੇ ਮੁੱਲ ਇਹਦਾ ਮੈਨੂੰ ਫਿਰ ਕੀ ਰਹੂ ਬਈ?
ਬਸ ਲੇਵਾ ਆਪਣਾ ਹਾਂ, ਲੇਵਾ ਲੂਆ ਵਿਖਾ ਦੇ ਬਈ।
ਹੂੰ, ਸਹੀ ਗੱਲ ਹੈ। ਲੈ ਤੀਹ ਹਜ਼ਾਰ ਮੁੱਲ ਬਾਈ ਕਹਿੰਦਾ ਬਾਈ ਤੀਹ ਹਜ਼ਾਰ ਰੁਪਇਆ।
ਬਸ ਮੁੱਲ ਇਹਦਾ ਤੀਹ ਹਜ਼ਾਰ ਰੁਪਇਆ ਬਈ ਯਾਰ। ਹਾਂ ਹਾਂ।
ਬਾਕੀ ਲੇਵੇ ਦੀ ਫਿਟਿੰਗ ਵਗੈਰਾ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਹੈਗੀ, ਫਿਕਸ ਹੈ ਜਿਹਨੂੰ ਆਪਾਂ ਕਹਿ ਦਈਏ ਕਰਮ ਵਾਲੀ ਦਾ ਹਵਾਨਾ ਆ ਗਿਆ। ਲੈ ਇਧਰੋਂ ਵੀ ਚੈੱਕ ਕਰ ਲਓ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਗਈ।
ਹਾਂ ਹਾਂ।
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ ਤੀਹ ਹਜ਼ਾਰ।
ਹਾਂ ਹਾਂ।
ਠੀਕ ਆ, ਹੋ ਜੂ ਆਏਗਾ ਇਹਦਾ ਮਾਨਤਾਨ?
ਹਾਂ, ਇਹ ਕਿਹੜਾ ਹੋ ਜਾਊਗਾ।
ਠੀਕ ਆ, ਤੀਹ ਹਜ਼ਾਰ ਰੁਪਇਆ ਮੁੱਲ ਆਏਗਾ ਇਹਦਾ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਮੈਨੂੰ ਦੋ ਨੰਬਰ ਤੇ ਬਾਈ।
ਇਹ ਦੂਜਾ ਸੂਆ ਬਹਿੜਾ, ਜਵਾਂਦਰੂ ਤਿੱਲ ਆ ਇਹ।
ਜਮਾਂਦਰੂ ਤਿੱਲਾ।
ਹਾਂ, ਦੁੱਧ ਛੇ ਕਿੱਲੋ, ਪੰਜ ਮਹੀਨੇ ਗੱਭਣਾ।
ਠੀਕ ਆ। ਤੇ ਜੇ ਆਪਦੀ ਕੋਈ ਚੈੱਕ ਦੀ ਤਸੱਲੀ ਕਰਾਉਣੀ ਚਾਹੁੰਦਾ ਕਰਵਾ ਸਕਦਾ?
ਹਾਂ, ਉਹ ਆਦੀ ਕਰਾ ਲਿਆ ਦਾ।
ਠੀਕ ਆ।
ਹਾਂ ਹਾਂ।
ਬਾਈ ਦੀ ਬਾਈ ਚੈੱਕ ਕਰਵਾਈ ਵੀ ਹੈ, ਜੇ ਕੋਈ ਵੀਰ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਉਹ ਕਰਵਾ ਸਕਦਾ, ਡਾਕਟਰ ਭਾਵੇਂ ਨਾਲ ਲਿਆਇਓ ਭਾਵੇਂ ਹਨਾ ਬਾਈ ਇੱਥੋਂ ਲੈ ਲਓ।
ਹੂੰ ਹੂੰ।
ਤੇ ਰੰਗ ਰੂਪ ਇਹਦਾ ਵੀ ਬਹੁਤ ਚੰਗਾ, ਫੈਟ ਚੰਗੀ ਆਉਂਦੀ ਹੋਣਾ।
ਹਾਂ ਹਾਂ, ਵਧੀਆ ਬਈ।
ਗਰਮੀਆਂ ਦਾ ਤੋਹਫਾ ਆ ਗਈ।
ਹਾਂ ਹਾਂ, ਜਮਾ।
ਠੀਕ ਹੈ, ਗਰਮੀਆਂ ਦਾ ਤੋਹਫਾ ਆ ਗਈ। ਇੱਕ ਥਣ ਤੋਂ ਬਾਈ ਜਮਾਂਦਰੂ ਵੀ ਤਿੱਲ ਆ, ਇਹ ਨਹੀਂ ਹੈਗਾ ਬਾਅਦ ਚੋਂ ਤਿੱਲ ਹੋਈ ਆ ਹਨਾ, ਵੀ ਪਹਿਲਾਂ ਵੀ ਤਿੱਲ ਆ, ਛੋਟੀ ਛੋਟੀ ਹੁੰਦੀ ਹੈ।
ਹਾਂ ਹਾਂ। ਹਾਂ, ਦੂਜਾ ਸੂਆ।
ਠੀਕ ਆ ਬਾਈ। ਲੈ ਥਣਾਂ ਦਾ ਸਾਈਜ਼ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਆ ਗਿਆ। ਤੇ ਇਹ ਵੀ ਝੋਲੀ ਵਧੀਆ ਤਿਆਰ ਕਰਦੇ ਸ਼ਾਮ ਨੂੰ।
ਹਾਂ, ਪੂਰਾ ਵਧੀਆ ਬਣ ਗਿਆ ਆਪਾਂ ਨੂੰ।
ਠੀਕ ਹੈ ਬਾਈ। ਸ਼ਾਮ ਤੱਕ ਬਾਈ ਕਹਿੰਦਾ ਪੂਰਾ ਵਧੀਆ ਬਣਦੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ। ਲੈ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਆ ਗਈ ਥਣਾਂ ਦੀ, ਬਹੁਤ ਸੋਹਣਾ ਥਣ ਆ ਗਿਆ। ਖੋਲੀ ਬਾਈ ਮੈਨੂੰ ਇਹਨੂੰ ਵੀ ਤੋੜ ਦੇ ਖੋਲ ਕੇ।
ਸੈਨਗ ਵਾਲੀ ਹੈ ਬਾਈ, ਚਮਕ ਬਹੁਤ ਆ, ਫੈਟ ਵੀ ਚੰਗੀ ਆਊ, ਦੁੱਧ ਵੀ ਗਾੜਾ ਹੋਊਗਾ। ਤੇ ਮੈਨੂੰ ਜੇ ਗੱਲ ਕਰੀਏ ਤਾਂ ਅੱਜ ਦਾ ਬਾਈ ਕੀ ਰਿਕਾਰਡ ਆ ਇਹਦਾ?
ਬਸ ਦੇ ਨੀ ਪੰਦਰਾਂ ਸੋਲਾਂ ਕਿਲੋ ਦੇ ਨੀ, ਵੱਡੀ ਆ ਬੈੜਾ, ਛੋਟੀ ਨਹੀਂ।
ਹੂੰ, ਰੰਗ ਰੂਪ ਬਹੁਤ ਚੰਗਾ ਆ ਗਿਆ ਨਾ, ਵੱਡੀ ਬੁੱਢੀ ਬਾਈ ਫੁੱਲ ਆ ਗਈ, ਰੰਗ ਰੂਪ ਬਹੁਤ ਚੰਗਾ ਆ ਗਿਆ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ। ਬਾਕੀ ਬਰੀਡ ਇੱਕ ਨੰਬਰ ਆ ਗਈ, ਗਰਮੀਆਂ ਦਾ ਤੋਹਫਾ ਆ ਗਈ। ਤੇ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ ਆ ਗਿਆ, ਇੱਕ ਥਣੋਂ ਆ ਗਈ ਤਿਲ ਤੇ ਗੱਭਣ ਚੈੱਕ ਪਾਸ ਆ। ਤੇ ਮੁੱਲ ਇਹਦਾ ਮੈਨੂੰ ਫਿਰ ਅੱਜ ਬਾਈ ਹਜ਼ਾਰ, ਠੀਕ ਆ, ਬਾਈ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦਾਂਗੇ।
ਬਸ ਮੁੱਲ ਇਹਦਾ ਬਾਈ ਹਜ਼ਾਰ ਦੇ ਦਾਂਗੇ ਆਪਾਂ ਯਾਰ। ਹਾਂ ਹਾਂ।
ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਕੀਤਾ ਗਾ। ਤੇ ਆਹ ਚੈੱਕ ਕਰ ਸਕਦੇ ਆ ਬਾਈ, ਪਲਟਲਾਂ ਫੁੱਲ ਪਈਆਂ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀ ਤਿਆਰ ਹੁੰਦੀ ਹੈਗੀ। ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ।
ਹੂੰ ਹੂੰ।
ਤੇ ਨਗ ਸੀਗੇ ਵੀਰ ਕੋਲ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।